ਰਣਜੀਤ ਸਿੰਘ ਜੀ ਰਾਣਾ ਜੀ ਨੇ ਇੱਕ ਕਿਤਾਬ ਲਿਖੀ ਜਾਂ ਤੂੰ ਸਾਹਿਬ। ਉਹਦੇ ਵਿੱਚ ਇੱਕ ਸਾਖੀਕਾਰ ਦੱਸਦੇ ਹਨ ਕਿ ਸਰਦਾਰ ਸਰਵਣ ਸਿੰਘ ਜੀ ਦੀ ਇੱਕ ਸਾਖੀ ਜਿਹੜੀ ਆ ਉਹਦੇ ਵਿੱਚ ਬਹੁਤ ਪ੍ਰਚਲਿਤ ਹੈ ਕਿ ਬਾਬਾ ਹਰਨਾਮ ਸਿੰਘ ਜੀ ਰਾਮਖੇੜੇ ਵਾਲੇ, ਉਹਨਾਂ ਦੇ ਜੀਵਨ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਸੰਨ 1975 ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਕਿ ਪਿੰਡ ਭਾਟੀਆਂ ਦੇ ਰਹਿਣ ਵਾਲੇ ਸਰਦਾਰ ਸਰਵਣ ਸਿੰਘ ਜੀ, ਜਿਹੜੇ ਕਿ ਹੁਸ਼ਿਆਰਪੁਰ ਆਪਣੇ ਜੱਦੀ ਪਿੰਡ ਦੇ ਵਿੱਚ ਗਏ ਹੋਏ ਸਨ, ਤੇ ਜਿਹੜੀ ਉਹਨਾਂ ਦੀ ਪਤਨੀ ਜਿਹੜੀ ਗੁਰੂ ਘਰ ਦੀ ਬਹੁਤ ਪ੍ਰੇਮੀ ਸੀ, ਗੁਰੂ ਘਰ ਦੇ ਨਾਲ ਬਹੁਤ ਪਿਆਰ ਰੱਖਣ ਵਾਲੀ ਸੀ, ਉਹ ਜਦੋਂ ਆਪਣੇ ਜੱਦੀ ਪਿੰਡ ਤੋਂ ਵਾਪਸ ਆ ਰਹੇ ਸਨ ਤਾਂ ਉਹ ਸਰਦਾਰ ਸਰਵਣ ਸਿੰਘ ਦੀ ਪਤਨੀ ਉਹਨਾਂ ਨੂੰ ਕਹਿਣ ਲੱਗੀ ਕਿ ਸਰਦਾਰ ਜੀ, ਗੋਦਪੁਰ ਦੇ ਕੋਲ ਜੋ ਥੀਆਂ ਬਣੀਆਂ ਹੋਈਆਂ ਸਨ, ਜਿੱਥੇ ਭੈੜੀਆਂ ਭੈੜੀਆਂ ਰੂਹਾਂ ਦਾ ਵਾਸਾ ਹੈ, ਜਿੱਥੇ ਭੈੜੀਆਂ ਭੈੜੀਆਂ ਰੂਹਾਂ ਦਾ ਵਾਸਾ, ਤੇ ਅੱਜ ਮੈਂ ਉੱਥੇ ਸੁਣਿਆ ਕਿ ਉੱਥੇ ਅੱਜ ਕੋਈ ਸੰਤ ਆਇਆ ਹੈ, ਕੋਈ ਮਹਾਂਪੁਰਸ਼ ਆਇਆ ਹੈ, ਤੇ ਉਹ ਆ ਕੇ ਉੱਥੇ ਸੇਵਾ ਕਰਵਾ ਰਿਹਾ ਹੈ। ਤੇ ਉਹ ਆ ਕੇ ਜਦੋਂ ਉੱਥੇ ਸੇਵਾ ਕਰਵਾ ਰਿਹਾ ਤੇ ਉਸ ਦੀ ਯਾਦ ਦੇ ਵਿੱਚ ਹੀ ਉੱਥੇ ਇੱਕ ਗੁਰਦੁਆਰਾ ਬਣਿਆ ਹੋਇਆ ਹੈ। ਤੇ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਿਹੜਾ ਉੱਥੇ ਜਾਂਦਾ, ਉਸ ਮਨੁੱਖ ਦਾ ਹੰਕਾਰ ਜਿਹੜਾ ਨਾਸ਼ ਹੋ ਜਾਂਦਾ ਹੈ। ਕਿਉਂਕਿ ਗੁਰੂ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਕਿ ਜਿਹੜਾ ਸਤ ਸੰਗਤ ਵਿੱਚ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਮਨੁੱਖ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਸਮਾਧੀ ਲਾਉਂਦਾ ਹੈ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਜਦੋਂ ਸਤ ਸੰਗਤ ਵਿੱਚ ਆ ਕੇ ਸਭ ਕਾਰਜ ਕਰਦਾ, ਤਾਂ ਸਾਹਿਬ ਕਹਿੰਦੇ ਆ ਕਿ ਉਸ ਦਾ ਮਨੁੱਖ ਦਾ ਜਿਹੜੇ ਪੰਜ ਵਿਕਾਰ ਆ, ਜਿੱਥੇ ਪੰਜ ਵਿਕਾਰ ਨਾਸ਼ ਹੋ ਜਾਂਦੇ, ਉੱਥੇ ਮਨੁੱਖ ਦਾ ਹੰਕਾਰ ਵੀ ਨਾਸ਼ ਹੋ ਜਾਂਦਾ ਹੈ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਸਤ ਸੰਗਤ ਮੇਲ ਹਰ ਧਿਆਈਐ, ਹਉਮੈ ਰੋਗ ਗਿਆ ਸੁਖ ਪਾਇਆ, ਸਹਿਜ ਸਮਾਧ ਲਗਾਈਐ। ਕਿ ਜਦੋਂ ਸਹਿਜ ਅਵਸਥਾ ਦੇ ਵਿੱਚ ਆ ਕੇ ਮਨੁੱਖ ਸਤ ਸੰਗਤ ਵਿੱਚ ਆ ਕੇ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਰਾਮ ਰਾਮ ਦੀ ਸਮਾਧੀ ਲਾਉਂਦਾ ਹੈ, ਤੇ ਜਦੋਂ ਗੁਰੂ ਸਾਹਿਬ ਜੀ ਕਹਿੰਦੇ ਰਾਮ ਰਾਮ ਦੀ ਸਮਾਧੀ ਲਾਉਂਦਾ ਹੈ, ਤੇ ਉਸ ਸਮੇਂ ਮਨੁੱਖ ਦੇ ਜਿਹੜੇ ਪੰਜ ਵਿਕਾਰ ਆ, ਮਨੁੱਖ ਦਾ ਹੰਕਾਰ ਆ, ਮਨੁੱਖ ਦੀ ਹਉਮੈ ਆ, ਇਹ ਸਭ ਜਿਹੜਾ ਸਤ ਸੰਗਤ ਵਿੱਚ ਆਉਣ ਦੇ ਨਾਲ ਨਾਸ਼ ਹੋ ਜਾਂਦੀ ਹੈ। ਤੇ ਉਸ ਦੀ ਪਤਨੀ ਕਹਿਣ ਲੱਗੀ ਕਿ ਸਰਦਾਰ ਜੀ, ਅੱਜ ਉੱਥੇ ਇੱਕ ਮਹਾਂਪੁਰਸ਼ ਆਇਆ ਤੇ ਮੇਰਾ ਆਸਾ ਹੈ, ਮੇਰੇ ਮਨ ਦੀ ਆਸਾ ਹੈ ਕਿ ਅਸੀਂ ਉੱਥੇ ਜਾਈਏ ਤੇ ਨਾਲੇ ਗੁਰਦੁਆਰੇ ਦੇ ਦਰਸ਼ਨ ਕਰ ਲਈਏ ਤੇ ਨਾਲੇ ਉਹਨਾਂ ਮਹਾਂਪੁਰਸ਼ਾਂ ਸੰਤਾਂ ਦੇ ਦਰਸ਼ਨ ਕਰ ਲਈਏ।
ਸਰਦਾਰ ਸਰਵਣ ਸਿੰਘ ਜੋ ਕਿ ਜਲੰਧਰ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਜਿਹੜੇ ਨੌਕਰੀ ਕਰਿਆ ਕਰਦੇ ਸਨ ਤੇ ਉਹ ਆਪਣੇ ਜੱਦੀ ਪਿੰਡ ਵਿੱਚ ਗਏ ਹੋਏ ਸਨ। ਜੱਦੀ ਪਿੰਡ ਦੇ ਵਿੱਚ ਪਿੰਡ ਭਾਟੀਆ ਗਏ ਹੋਏ ਸਨ ਤੇ ਜਦੋਂ ਵਾਪਸ ਆ ਰਹੇ ਸਨ ਤਾਂ ਫਿਰ ਜਦੋਂ ਉਸ ਦੀ ਪਤਨੀ ਨੇ ਕਿਹਾ ਕਿ ਆਪਾਂ ਉੱਥੇ ਚੱਲ ਚੱਲੀਏ, ਤੇ ਪਹਿਲਾਂ ਤਾਂ ਸਰਦਾਰ ਸਰਵਣ ਸਿੰਘ ਕਹਿੰਦਾ ਕਿ ਮੈਂ ਕਿਸੇ ਮਹਾਂਪੁਰਸ਼ਾਂ ਦੇ ਅੱਗੇ ਮੱਥਾ ਨਹੀਂ ਟੇਕਿਆ, ਮੈਂ ਤਾਂ ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਝੁਕਾਉਣਾ ਤੇ ਮੈਂ ਹੋਰ ਕਿਸੇ ਮਹਾਂਪੁਰਸ਼ ਦੇ ਅੱਗੇ ਮੱਥਾ ਨਹੀਂ ਟੇਕਿਆ। ਪਰ ਪਤਨੀ ਨੇ ਜ਼ੋਰ ਮਾਰਿਆ ਸੀ ਤੇ ਜਾਣਾ ਪੈਣਾ ਸੀ। ਜਦੋਂ ਉਸ ਦੀ ਪਤਨੀ ਨੇ ਜ਼ੋਰ ਮਾਰਿਆ ਤਾਂ ਫਿਰ ਉਸਨੇ ਜਿਹੜੀ ਗੱਡੀ ਸੀ ਗੋਦਪੁਰ ਨੂੰ ਮੋੜ ਲਈ। ਜਦੋਂ ਉਧਰ ਨੂੰ ਮੋੜ ਲਈ ਤਾਂ ਅੱਸੂ ਦਾ ਮਹੀਨਾ ਸੀ, ਖੇਤਾਂ ਦੇ ਵਿੱਚ ਸਰ੍ਹੋਂ ਜਿਹੜੀ ਖਿੜੀ ਹੋਈ ਸੀ। ਜਦੋਂ ਸਰ੍ਹੋਂ ਖਿੜੀ ਹੋਈ ਦੇਖੀ ਤਾਂ ਮਨ ਦੇ ਵਿੱਚ ਇੱਕ ਫੁਰਨਾ ਆਇਆ ਕਿ ਜਿਨ੍ਹਾਂ ਮਹਾਂਪੁਰਸ਼ਾਂ ਦੇ ਅਸੀਂ ਦਰਸ਼ਨ ਕਰਨ ਵਾਸਤੇ ਜਾ ਰਹੇ, ਜੇ ਸੱਚਮੁੱਚ ਦੇ ਮਹਾਂਪੁਰਸ਼ ਨੇ ਤੇ ਜਦੋਂ ਅਸੀਂ ਉਹਨਾਂ ਦੇ ਕੋਲ ਜਾਈਏ ਤੇ ਸਾਨੂੰ ਸਾਗ ਦੇ ਨਾਲ ਪ੍ਰਸ਼ਾਦਾ ਛਕਾਉਣ। ਇਹ ਮਨ ਦੇ ਵਿੱਚ ਫੁਰਨਾ ਆ ਗਿਆ ਸੀ, ਕਿਉਂਕਿ ਜਦੋਂ ਸਤ ਸੰਗਤ ਵਿੱਚ ਜਾਈਦਾ ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਜਾਈਦਾ। ਮਨ ਦੇ ਵਿੱਚ ਫੁਰਨਾ ਆ ਗਿਆ ਸਰਦਾਰ ਸਰਵਣ ਸਿੰਘ ਦੇ ਕਿ ਜੇ ਉਹ ਸੱਚਮੁੱਚ ਦੇ ਸੰਤ ਨੇ, ਮਹਾਂਪੁਰਸ਼ ਨੇ, ਕਿ ਜਦੋਂ ਅਸੀਂ ਉੱਥੇ ਜਾਈਏ ਤਾਂ ਸਾਨੂੰ ਜਿਹੜਾ ਸਾਗ ਦੇ ਨਾਲ ਪ੍ਰਸ਼ਾਦਾ ਛਕਾਉਣ। ਜਦੋਂ ਥੋੜ੍ਹਾ ਜਿਹਾ ਅੱਗੇ ਗਿਆ, ਗੁਰਦੁਆਰੇ ਨੂੰ ਗੱਡੀ ਮੋੜ ਲਈ ਤੇ ਅਗਲੇ ਬੰਨੇ ਜਦੋਂ ਉਹਨੇ ਛੱਲੀਆਂ ਦਾ ਖੇਤ ਵੇਖਿਆ। ਜਦੋਂ ਛੱਲੀਆਂ ਦਾ ਖੇਤ ਵੇਖਿਆ ਤੇ ਇੱਕ ਮਨ ਦੇ ਵਿੱਚ ਇੱਕ ਹੋਰ ਫੁਰਨਾ ਆ ਗਿਆ ਕਿ ਜਦੋਂ ਅਸੀਂ ਵਾਪਸ ਆਈਏ ਤੇ ਸਾਨੂੰ ਕੋਈ ਬੱਚਿਆਂ ਵਾਸਤੇ ਛੱਲੀਆਂ ਦੇਣ ਤੇ ਅਸੀਂ ਘਰ ਦੇ ਵਿੱਚ ਲਿਆ ਕੇ ਨਾਲੇ ਬੱਚੇ ਛਕਣਗੇ ਤੇ ਨਾਲੇ ਅਸੀਂ ਛਕਾਂਗੇ। ਇਹ ਦੂਸਰਾ ਫੁਰਨਾ ਮਨ ਦੇ ਵਿੱਚ ਆ ਗਿਆ ਸੀ। ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਤੇ ਮਹਾਂਪੁਰਸ਼ ਜਿਹੜੇ ਬਾਬਾ ਰਾਮ ਸਿੰਘ ਜੀ ਰਾਮਖੇੜੇ ਵਾਲੇ ਬਰਾਂਡੇ ਦੇ ਵਿੱਚ ਬੈਠੇ ਬੱਚਿਆਂ ਦੇ ਨਾਲ ਸੁਖਮਨੀ ਸਾਹਿਬ ਜੀ ਦਾ ਜਾਪ ਕਰ ਰਹੇ ਸਨ। ਤੇ ਮਹਾਂਪੁਰਸ਼ਾਂ ਨੇ ਦੂਸਰੋਂ ਹੀ ਕਹਿ ਦਿੱਤਾ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਮੱਥਾ ਟੇਕੋ, ਫਿਰ ਆ ਕੇ ਸੁਖਮਨੀ ਸਾਹਿਬ ਜੀ ਦਾ ਜਾਪ ਜਿਹੜਾ ਸਰਵਣ ਕਰਨਾ ਹੈ। ਦੋਨਾਂ ਜੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾਂਦੇ ਨੇ, ਮੱਥਾ ਟੇਕ ਕੇ ਤੇ ਆ ਕੇ ਜਦੋਂ ਬਾਬਾ ਹਰਨਾਮ ਸਿੰਘ ਜੀ ਰਾਮਖੇੜਿਆਂ ਵਾਲੇ ਦੇ ਚਰਨਾਂ ਦੇ ਵਿੱਚ ਪੈਣ ਲੱਗੇ, ਮੱਥਾ ਟੇਕਣ ਲੱਗੇ, ਤੇ ਬਾਬਾ ਜੀ ਨੇ ਦੂਰੋਂ ਹੀ ਰੋਕ ਦਿੱਤਾ ਕਿ ਜਦੋਂ ਗੁਰਸਿੱਖ ਸਿੱਖ ਨੂੰ ਮਿਲੇ ਤੇ ਗੁਰਫਤਿਹ ਦਾ ਜਾਪ ਕਰੀਦਾ ਹੈ। ਤੇ ਜਦੋਂ ਸਿੱਖ ਨੂੰ ਸਿੱਖ ਮਿਲਦਾ ਉਦੋਂ ਫਤਿਹ ਦਾ ਜਾਪ ਕਰਨਾ ਤੇ ਦੂਰੋਂ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਸ ਦੇ ਨਾਲ ਚਾਰ ਵਾਰਾਂ ਗੁਰਮੰਤਰ ਦਾ ਜਾਪ ਹੋਵੇਗਾ।
ਤੇ ਸਰਦਾਰ ਸਰਵਣ ਸਿੰਘ ਦਾ ਮਨ ਦੇ ਵਿੱਚ ਜਿਹੜੇ ਸ਼ੰਕੇ ਸੀ ਉਹ ਬਾਕੀ ਸੀ, ਬਾਕੀ ਜਿਹੜਾ ਸੰਤਾਂ ਦੀ ਸ਼ਰਧਾ ਜਿਹੜੀ ਨਿਵਰਤ ਹੋ ਚੁੱਕੀ ਸੀ ਕਿ ਸੱਚਮੁੱਚ ਦੇ ਜਿਹੜੇ ਸੰਤ ਨੇ, ਸ਼ੰਕੇ ਜਿਹੜੇ ਹਜੇ ਬਾਕੀ ਸੀ। ਤੇ ਫਿਰ ਮਹਾਂਪੁਰਸ਼ਾਂ ਨੇ ਆਖਿਆ ਕਿ ਲਾਂਗਰੀ ਨੂੰ ਆਵਾਜ਼ ਮਾਰੀ ਕਿ ਜਿਹੜਾ ਉਸ ਸਮੇਂ ਸਰਦਾਰ ਅਮਰ ਸਿੰਘ ਜਿਹੜਾ ਲਾਂਗਰੀ ਦਾ ਕੰਮ ਕਰਦਾ ਸੀ, ਉਸ ਨੂੰ ਆਵਾਜ਼ ਮਾਰੀ ਕਿ ਜਿਹੜਾ ਸਵੇਰੇ ਬੀਬੀ ਚਰਨ ਕੌਰ ਜਿਹੜਾ ਸਾਗ ਲੈ ਕੇ ਉਸ ਨੂੰ ਗਰਮ ਕਰ ਲਓ ਤੇ ਇਹਨਾਂ ਦੋਵਾਂ ਜੀਆਂ ਨੂੰ ਪ੍ਰਸ਼ਾਦਾ ਛਕਾਓ। ਜਦੋਂ ਇਸ ਤਰ੍ਹਾਂ ਕਿਹਾ ਤਾਂ ਸਰਦਾਰ ਸਰਵਣ ਸਿੰਘ ਮਨ ਦੇ ਵਿੱਚ ਸੋਚਣ ਲੱਗਾ ਕਿ ਮਹਾਂਪੁਰਸ਼ ਜਿਹੜੇ ਮਨ ਦੀਆਂ ਬੁੱਝਣ ਵਾਲੇ ਨੇ, ਮਨ ਦੀਆਂ ਜਾਣਨ ਵਾਲੇ ਨੇ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਇਹ ਅਸੀਂ ਮਨ ਦੇ ਵਿੱਚ ਫੁਰਨਾ ਲਿਆਂਦਾ ਸੀ ਕਿ ਜਦੋਂ ਅਸੀਂ ਇੱਥੇ ਆਈਏ ਕਿ ਸਾਨੂੰ ਸਾਗ ਦੇ ਨਾਲ ਪ੍ਰਸ਼ਾਦਾ ਛਕਾਉਣ, ਸੱਚਮੁੱਚ ਜਿਹੜਾ ਮਨ ਦੀਆਂ ਬੁੱਝਣ ਵਾਲੇ ਨੇ। ਪ੍ਰਸ਼ਾਦਾ ਪਾਣੀ ਛਕ ਕੇ ਜਦੋਂ ਇਹ ਫਿਰ ਬਰਾਂਡੇ ਦੇ ਵਿੱਚ ਆ ਜਾਂਦੇ ਨੇ, ਸਾਰੀ ਸੰਗਤ ਦੇ ਨਾਲ ਸੁਖਮਨੀ ਸਾਹਿਬ ਜੀ ਦਾ ਜਾਪ ਕਰਦੇ ਨੇ। ਤੇ ਉਹਨਾਂ ਦੇ ਵਿੱਚੋਂ ਹੀ ਇੱਕ ਸਿੱਖ ਨੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੀ ਚਮਤਕਾਰੀ ਦੇ ਵਿੱਚੋਂ ਇੱਕ ਸਾਖੀ ਸੁਣਾਈ ਸੀ। ਜਦੋਂ ਸਾਖੀ ਸੁਣ ਕੇ ਸਰਦਾਰ ਸਰਵਣ ਸਿੰਘ ਜੀ ਨੇ ਆਗਿਆ ਮੰਗੀ ਕਿ ਹੁਣ ਸਾਨੂੰ ਆਗਿਆ ਦਿਓ ਜਾਣ ਦੀ, ਤੇ ਉਸ ਸਮੇਂ ਸਬੱਬੀ ਇੱਕ ਪ੍ਰੇਮੀ ਆ ਚੁੱਕਾ ਸੀ, ਜਿਹੜਾ ਕਿ ਆਪਣੇ ਖੇਤਾਂ ਦੇ ਵਿੱਚੋਂ 25-26 ਛੱਲੀਆਂ ਤੋੜ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਇਆ ਮੱਥਾ ਟੇਕਣ ਵਾਸਤੇ। ਤੇ ਉਸ ਸਮੇਂ ਬਾਬਾ ਹਰਨਾਮ ਸਿੰਘ ਜੀ ਰਾਮਖੇੜੇ ਵਾਲਿਆਂ ਨੇ, ਉਹਨਾਂ ਨੇ ਦੂਰੋਂ ਹੀ ਆਵਾਜ਼ ਮਾਰਤੀ ਕਿ ਜਿਹੜੀਆਂ ਛੱਲੀਆਂ ਨੇ ਇਹ ਸਰਦਾਰ ਜੀ ਦੀ ਗੱਡੀ ਦੇ ਵਿੱਚ ਰਖਾ ਦਿਓ। ਜਦੋਂ ਸਰਦਾਰ ਜੀ ਦੀ ਗੱਡੀ ਦੇ ਵਿੱਚ ਰਖਾ ਦਿੱਤੀਆਂ ਤਾਂ ਫਿਰ ਜਦੋਂ ਸਰਦਾਰ ਸਰਵਣ ਸਿੰਘ ਗੱਡੀ ਦੇ ਵਿੱਚ ਬੈਠਣ ਲੱਗਾ ਤੇ ਮਹਾਂਪੁਰਸ਼ਾਂ ਨੇ ਉਹਨਾਂ ਦੇ ਮੋਢੇ ਦੇ ਉੱਤੇ ਹੱਥ ਰੱਖ ਕੇ ਕਿਹਾ ਕਿ ਜਦੋਂ ਸਤ ਸੰਗਤ ਦੇ ਵਿੱਚ ਆਈਦਾ ਨਾ, ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਆਈਦੇ, ਮਨ ਦੇ ਵਿੱਚ ਕੋਈ ਵਿਚਾਰ ਲੈ ਕੇ ਨਹੀਂ ਆਈਦੇ ਕਿ ਜਦੋਂ ਸਤ ਸੰਗਤ ਦੇ ਵਿੱਚ ਆਉਣਾ ਇਹ ਸ਼ਰਧਾ ਧਾਰ ਕੇ ਆਉਣਾ ਕਿ ਅੱਜ ਸਤ ਸੰਗਤ ਵਿੱਚ ਅਸੀਂ ਕੁਝ ਲੈ ਕੇ ਜਾਣਾ, ਕੋਈ ਨਾਮ ਲੈ ਕੇ ਜਾਣਾ। ਕਿਉਂਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਸਤ ਸੰਗਤ ਦੇ ਵਿੱਚ ਆ ਕੇ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਤੇ ਪਰ ਜਿਹੜਾ ਫੁਰਨੇ ਲੈ ਕੇ ਆਉਂਦਾ, ਫਿਰ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਐ ਸਾਥ ਨਾ ਲੀਜੈ ਕੋਈ। ਕਿ ਜਦੋਂ ਸਾਧੂ ਨੂੰ, ਕਿਸੇ ਭਲੇ ਪੁਰਸ਼ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ ਜਾਈਦਾ ਤੇ ਮਨ ਦੇ ਵਿੱਚ ਕਦੇ ਵਿਕਾਰ ਲੈ ਕੇ ਨਹੀਂ ਜਾਣਾ ਚਾਹੀਦਾ, ਮਨ ਦੇ ਵਿੱਚ ਹੰਕਾਰ ਨਹੀਂ ਲੈ ਕੇ ਜਾਣਾ। ਕਿਉਂਕਿ ਸਤ ਸੰਗਤ ਵਿੱਚ ਆ ਕੇ ਜਦੋਂ ਮਨੁੱਖ ਆਪਣੇ ਮਨ ਦਾ ਝਾਕਾ ਲਾਹ ਕੇ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਤੇ ਸਾਹਿਬ ਕਹਿੰਦੇ ਜਦੋਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਉੱਥੇ ਫਿਰ ਮਨੁੱਖ ਦਾ ਜਿਹੜਾ ਸਤ ਸੰਗਤ ਵਿੱਚ ਆ ਕੇ ਜਿਹੜਾ ਹੰਕਾਰ ਜਿਹੜਾ ਉਹ ਨਾਸ਼ ਹੋ ਜਾਂਦਾ ਹੈ, ਜਦੋਂ ਮਨੁੱਖ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਸਤ ਸੰਗਤ ਵਿੱਚ ਆਉਂਦਾ ਹੈ।
ਕਿਉਂਕਿ ਜਦੋਂ ਸਾਧ ਸੰਗਤ ਵਿੱਚ ਆ ਕੇ ਮਨੁੱਖ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਪ੍ਰੀਤ ਲਾਵੇਗਾ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪੇਗਾ, ਤੇ ਸਾਹਿਬ ਕਹਿੰਦੇ ਉਸ ਦਾ ਜਿਹੜਾ ਹੰਕਾਰ ਆ, ਉਸ ਦੀ ਜਿਹੜੀ ਹਉਮੈ ਆ, ਉਹ ਨਾਸ਼ ਹੋ ਜਾਵੇਗੀ। ਇਸੇ ਕਰਕੇ ਸਾਧ ਸੰਗਤ ਵਿੱਚ ਆਉਣ ਲੱਗਿਆ ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਆਉਣਾ ਚਾਹੀਦਾ, ਮਨ ਦੇ ਵਿੱਚ ਹੰਕਾਰ ਲੈ ਕੇ ਨਹੀਂ ਆਉਣਾ ਚਾਹੀਦਾ, ਜਿਸ ਦੇ ਨਾਲ ਕੀ ਹੋਵੇਗਾ?